ਹਾਂਜੀ, ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਅਨੰਦਪੁਰ ਸਾਹਿਬ ਵਾਸਤੇ ਸੇਵਾ ਚੱਲ ਰਹੀ ਹੈ। ਹਾਂ, ਲੱਗੇ ਬਲਜੀਤ ਮਿਸਤਰੀ ਹੁਣੀਆਂ ਤੇ ਬਣਾ ਰਹੇ ਆ ਆਪਣਾ ਬਾਥਰੂਮ ਮਾਈਆਂ ਵਾਸਤੇ। ਟੀਨਾਂ ਕੱਲ੍ਹ ਜਗਰਾਵਾਂ ਤੋਂ ਲਿਆਏ ਆ ਸਮਾਨ, ਪਾਈਪਾਂ ਪੂਪਾਂ ਤੇ ਚਾਦਰਾਂ, ਤੇ ਹੁਣ ਮਿਸਤਰੀ ਲੱਗੇ ਤੇ ਬਣਾ ਰਹੇ ਆ। ਇੱਧਰ ਜੋਰਾ ਪਲੰਬਰ ਵੀ ਬੈਠਾ, ਇਹਨੇ ਸੀਟ ਫਿੱਟ ਕਰ ਦੇਣੀ ਆ ਵਿੱਚ। ਪੈਪ ਪੂਪ ਬਣਾਈ ਜਾਂਦਾ, ਇਹ ਵੀ ਪੱਕੇ ਲਾ ਦੇਣੇ ਆ। ਆਹ ਮਿਸਤਰੀ ਲਿਆਂਦਾ ਨਾਲ ਖੁਰੀਆਂ ਵਾਲਾ। ਹਾਂ, ਕਹਿੰਦੇ ਹਾਂ, ਜੇ ਕਿਤੇ ਖੁਰੀਆਂ ਲਾਉਣੀਆਂ, ਖੁਰੀਆਂ ਵੀ ਲਾ ਆਂਦਾ ਇਹ। ਪੂਰਾ ਪੁਰਾਣਾ ਆੜੀ ਆ ਯਾਰ ਫੇਰ ਵੀ ਬਾਬੇ ਦਾ। ਆਹ ਸੰਗਤ ਬੈਠੀ ਐ, ਬਾਬੇ ਦੇ ਚੱਲ ਰਿਹਾ ਸੇਵਾ ਪੂਰੀ ਯਾਰ। ਹਾਂ, ਬਲਜੀਤ ਮਿਸਤਰੀ ਬਾਈ, ਉਹ ਵੱਡਾ ਸ਼ੈੱਡ ਵੀ ਇਹਦਾ ਪਾਇਆ ਹੋਇਆ ਉਹਦੇ ਸਾਹਮਣੇ। ਬਾਬੇ ਦੇ ਘਰੇ ਬਾਈ ਜਦੋਂ ਵੀ ਬਾਜ ਮਾਰ ਲਈਏ, ਬਸ ਉਦੋਂ ਹੀ ਹਾਜ਼ਰ ਆ ਕਰਾਂ ਬਾਬੇ ਦੇ ਕੰਮ ਨੂੰ ਤਾਂ। ਬਿਲਡਿੰਗ ਨਾਲ ਨਾਲਾ ਦੇ ਆ ਚੁਗਾਠਾਂ ਬਣਾ ਲਈਆਂ ਪਹਿਲਾਂ, ਚੁਗਾਠਾਂ ਬਣਾ ਕੇ ਹੁਣ ਇਹਨਾਂ ਨਾਲ ਸੈੱਟ ਕਰ ਦੇਣੇ ਆ। ਕਬਜੇ ਲਾ ਕੇ ਤੇ ਨਟ ਪਾ ਕੇ ਟੀਨਾਂ ਲਾ ਦੇਣੀਆਂ ਤੇ ਚੱਲ।
ਰੈਡੀਮੇਡ ਬਾਥਰੂਮ ਤਿਆਰ।
ਰੈਡੀਮੇਡ ਬਾਥਰੂਮ ਬਣ ਜਾਣਾ ਇਹ। ਨਹੀਂ ਸੀ ਵੀ ਯਾਰ ਬਹੁਤ ਔਖਾ ਉੱਥੇ, ਕਿਉਂ ਬੰਦੇ ਤਾਂ ਬਾਈ ਨਹਾ ਲੈਂਦੇ ਆ, ਟਰੱਕਾਂ ਟਰੁੱਕਾਂ ਦੇ ਉਹਲੇ ਵੀ ਨਹਾ ਲੈਂਦੇ ਆ ਉਹ, ਤੇ ਮਾਈਆਂ ਵਾਸਤੇ ਜ਼ਰੂਰੀ ਆ, ਕਿਉਂਕਿ ਇੱਕ ਤਾਂ ਉੱਥੇ ਇਕੱਠ ਵਾਲਾ ਹੁੰਦਾ, ਇਕੱਠ ਵਾਲੇ ਦੇ ਵਿੱਚ ਫਿਰ ਕੋਈ ਬੰਦਾ ਤੁਰਿਆ ਇੱਧਰ ਦੀ ਲੰਘ ਗਿਆ, ਕੋਈ ਉੱਧਰ ਦੀ ਲੰਘ ਗਿਆ।
ਚਾਹੀਦਾ ਹੈ।
ਇਹ ਹੁੰਦਾ, ਹਾਂ, ਇਹਦਾ ਕਰਕੇ।
ਚੱਲ ਇੱਕ ਦੀ ਹੁਣ ਬਣ ਗਿਆ, ਇੱਕ ਦੀ ਗਾਂਹ ਮਾਂਜੂ ਚੱਲ।
ਹਾਂ, ਚੱਲ ਗਾਂਹ ਨੂੰ ਬੰਦਿਆਂ ਵਾਸਤੇ ਬਣਾ ਦਿਆਂਗੇ।
ਹਾਂਜੀ, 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 ਇੱਕ ਦੋ ਦੋ ਬਣ ਜਾਣ ਚੱਲ।
ਹਾਂ, ਮਹਾਰਾਜ ਦੀ ਸੁੱਖ ਚਾਹੀਦੀ ਥੋੜਾ ਥੋੜਾ ਨਾਲ ਹਰੇਕ ਵਾਰੀ।
ਭਾਈ ਸਾਹਿਬ।
ਸੰਦ ਬਲੇਵਾਂ ਬਣਦਾ ਰਹਿੰਦਾ।
ਉਹੀ ਗੱਲ, ਹਾਂਜੀ, ਹਾਂਜੀ।
ਆਹ ਬਿੱਲ ਬਣਾ ਦੇ।
ਕੜਾਹੀ ਦਾ? ਠੀਕ ਆ, ਕਿੰਨੇ ਦੀ ਆਈ ਆ ਇਹ? ਠੀਕ ਆ।
ਇਹ ਖਾਲਸਾ ਇਹ ਪ੍ਰਧਾਨ ਸਾਹਿਬ ਕੰਮ ਹੈ ਬਾਈ?
ਹੈਂ?
ਇਹ ਖਾਲਸਾ ਇਹ ਕੰਮ ਹੈ?
ਇਹ ਬਾਈ ਢੁੱਡੀਕਿਆਂ ਤੋਂ ਆ।
ਠੀਕ।
ਹਾਂ, ਇੱਥੇ ਕਰਦਾ ਸੇਵਾ ਦੁੱਧ ਦੀ।
ਨਹੀਂ, ਵਧੀਆ, ਬਹੁਤ ਚੰਗੀ ਗੱਲ ਆ, ਬਹੁਤ ਚੰਗੀ।
ਹਾਂ, ਪਹਿਲਾਂ ਤਾਂ ਮੱਲਿਆਂ ਵਾਲਾ ਸੀ ਪਹਿਲਾਂ ਇੱਕ।
ਕਿਹੜੀ? ਨਹੀਂ, ਮੈਂ ਤਾਂ ਉਹ ਸਕੂਲ ਦਾ ਕੰਮ ਔਖਾ, ਡਿਊਟੀ ਆਸਾਂ।
ਬਲਜੀਤ ਮਿਸਤਰੀ ਫਿਰ ਉੱਥੇ ਵੀ ਜਾਣਾ ਹੋਊਗਾ ਅਨੰਦਪੁਰ, ਕੱਲ੍ਹ ਨੂੰ ਜਾਣਾ? ਠੀਕ ਆ, ਉੱਥੇ ਕੀ ਪਾਉਣੇ ਪਨਾਲੇ? ਠੀਕ ਆ, ਠੀਕ ਆ, ਵਧੀਆ। ਚੱਲ ਕੋਈ ਨਹੀਂ, ਉਹ ਵੀ ਲੰਗਰ ਆਪਣਾ ਹੀ ਆ ਯਾਰ, ਉਹ ਕਿਹੜਾ।
ਸਹੀ ਗੱਲ ਹੈ ਜੀ।
ਉੱਪਰਾ ਬਾਬੇ ਦਾ ਹੀ ਲੰਗਰ ਉਹ ਆ।
ਉਹ ਬਾਬੇ ਦਾ।
ਅੱਗੇ ਕਿਹਾ ਸੀ ਉਹ ਵੱਡੀ ਨੂੰ। ਮੈਂ ਕਿਹਾ ਰਬੜ ਦਾ ਨਾ ਪਾ, ਖਰਾਬ ਹੋ ਜਾਣਾ ਇਹਨੇ।
ਠੀਕ ਆ, ਹੁਣ ਕਾਹੜੇ ਪਾਉਣੇ ਆ?
ਹੁਣ ਦੂਜੇ ਪਾਉਣੇ ਆ।
ਜਸਤੀ, ਠੀਕ ਆ।
ਬਣਾਈ ਜਾਂਦੇ ਜਗਰਾਵਾਂ ਵਾਲੇ।
ਠੀਕ ਆ, ਠੀਕ ਆ।
ਆ ਗਏ ਘਰੇ, ਘਰੇ ਆ ਗਏ ਨੇ।
ਆ ਲੱਦੀ ਜਾਂਦੇ ਕਹਿੰਦੇ ਆ, ਦੱਸਦਾ ਸੀਗਾ ਸਮਾਨ ਜਾ ਕੇ ਲੱਦੀ ਜਾਂਦੇ ਸੀ।
ਅਰੇ ਨਾਲ
ਚੱਕਵਾਂ ਬਿਲਡਿੰਗ ਸੈੱਟ ਆ ਨਾਲ ਹੀ ਤੇ ਬਿਜਲੀ ਤੇ ਬਾਈ ਉਦੋਂ ਹੀ ਕਰ ਦਿੰਦੇ ਆ ਫਿੱਟ ਤੇ ਆ ਸਾਰਾ ਸਮਾਨ ਪਿਆ, ਗ੍ਰਾਈਂਡਰ ਪਏ ਆ ਦੇ ਲੈ, ਕੱਟਣ ਵੱਢਣ ਵਾਲਾ ਨਾਲ ਸੱਲ ਮਾਰਨ ਵਾਲੇ।
ਵੱਡਾ ਫੋਰਮੈਨ ਤੇ ਛੋਟਾ ਫੋਰਮੈਨ ਦੋਨੇ ਫੋਰਮੈਨ ਆ। ਜੋਰੇ ਦਾ ਕੰਮ ਉਧਰ ਚੱਲਦਾ, ਜਿਹੜੇ ਨਵੇਂ ਬਾਥਰੂਮ ਬਣਾਏ ਆ ਉਹ ਵੀ ਮਾਈਆਂ ਵਾਸਤੇ ਹੀ ਬਣਾਏ ਆ, ਕਿਉਂਕਿ ਉਧਰ ਅਲੱਗ-ਅਲੱਗ ਠੀਕ ਹੁੰਦੇ ਆ ਯਾਰ। ਇਕੱਠ ਦੇ ਵਿੱਚ ਬਹੁਤ ਔਖਾ ਸੀ ਉਹ ਵੀ,
ਰਾਖੀ ਜੱਗੇ
ਇਕੱਠ ਦੇ ਵਿੱਚ ਔਖਾ ਸੀਗਾ ਉਹ। ਆਹ ਆ ਗਈ ਵੀ ਟੀਨ ਇਹਨਾਂ ਦੇ ਬਣਾਉਣੇ ਆ, ਆਹ ਚਾਰ ਟੀਨਾਂ ਇਹ 6x4 ਦੀਆਂ। ਹਾਂ, ਇਹ ਲਾ ਦੇਣੀਆਂ, ਚੌਂ ਦਾ ਇਹਨਾਂ ਦਾ ਬਣ ਜਾਣਾ ਵਧੀਆ। ਇਹਨਾਂ ਦੇ ਵਿੱਚ ਇਹਨਾਂ ਨੇ ਕਬਜੇ ਤੇ ਨਟ ਫਿੱਟ ਕਰ ਦੇਣੇ ਆ, ਉੱਥੇ ਉੱਥੇ ਚਾ ਕੇ ਤੇ ਕੱਸ ਦਿਆਂਗੇ। ਚੱਲ ਮੇਰੇ ਭਾਈ, ਪੂਰਾ ਵਧੀਆ ਬਣ ਜਾਣਾ ਕੰਮ। ਲੈ
ਹੈਂ, ਉਹ ਵੀ ਲਵਾਂ ਚਾਦਰ।
ਨਹੀਂ, ਰੁਕ ਜਾ ਬਸ, ਉਹ ਚੱਕ ਲਿਆ।
ਚੱਕ ਲਈ। ਹਾਂ, ਆ
ਆ ਕਮਾਈ ਪਾਸਾ ਵੀ ਪਾਸਾ ਕਮਾ
ਐ ਜਾਣੀ ਖੁੱਲਦਾ ਕਰ ਦੇਣਾ ਇਹ ਹੈ, ਤੇ ਉੱਥੇ ਜਾ ਕੇ ਕੱਸ ਲਾਂਗੇ।
ਹਾਂਜੀ ਹਾਂ।
ਠੀਕ ਆ, ਠੀਕ ਆ, ਠੀਕ ਆ,
ਫਿਰ ਚੱਕਣਾ ਉਹਨੇ ਬਣਾ ਲਾ ਰੁਕੂਗਾ ਜੀ।
ਠੀਕ ਆ, ਠੀਕ ਆ, ਵਧੀਆ ਵਧੀਆ। ਆਹੋ ਟਰੱਕ 'ਚ ਲੱਦ ਲਾਂਗੇ, ਉੱਥੇ ਜਾ ਕੇ ਕੱਸ ਦਿਆਂਗੇ।
ਉਹ ਨਟ ਪੈ ਜਾਣੇ ਖੁੰਝਾ ਖੁੰਝੀ।
ਬਸ ਠੀਕ ਆ।
ਨਟ ਪੈ ਕੁੰਡੇ ਕਾਲ ਲੱਗਣਗੇ।
ਆਹ ਲਿਆਂਦੇ ਕਬਜੇ ਬਾਈ ਲਾਉਣ ਨੂੰ, ਆਹ ਦੇ ਨਾਲ ਚੱਲ ਉਹਦੇ ਲੈ ਕੁੰਡੇ ਵੀ ਬਾਹ ਮੰਨਾਂ ਤੇਰੇ ਕੁੰਡਾ ਲੱਗਦੇ ਵੀ ਕਰਤੇ।
ਲੱਗ ਜਾਂਦੇ। ਹੈਂ, ਕੁੰਡੇ ਨਹੀਂ, ਕੁੰਡੇ ਬਾਹਰ।
ਆ ਪੱਕੇ ਘਰੇ ਵਿਆਹੀ ਬਾਬਲਾ, ਲਿਪੜੇ ਪੈਣ ਨਾ ਬਨੇਰੇ ਹੈ।
ਠੀਕ ਆ, ਕੁੰਡਾ ਲਾ ਲੈ, ਕੁੰਡਾ ਲਾ। ਸਹੀ ਗੱਲ ਹੈ।
ਆਹੋ, ਇਹ ਨਾ ਹੋਵੇ ਇੱਕ ਜਣੇ ਨੂੰ ਬਾਹਰੋਂ ਗੇਟ ਖੜਨਾ।
ਪੱਕੇ ਕਰ ਲਿਆ, ਕੱਚੇ ਨਹੀਂ।
ਲਿਪੜੇ ਪੈਣ ਨਾ ਬਨੇਰੇ, ਪੱਕੇ ਘਰ ਵਿਆਹੀ ਬਾਬਲਾ ਹੈ।
ਉਹਨਾਂ ਵੀ ਅੰਦਰ ਬੰਦਾ ਵੜਿਆ ਹੋਵੇ, ਬਾਹਰੋਂ ਕੁੰਡਾ ਲਾ ਦੇਣ, ਹਨਾ, ਐਂ ਵੀ ਹੋ ਜਾਂਦਾ ਉਹ ਕੋਲ ਹੋਰ ਇੱਕ 100 ਪੰਜਾਹ ਹੋਰ 200 ਲੱਗ ਜੂ, ਹੋਰ ਕੀ ਇੰਨੇ ਫਰਕ ਪੈਣਾ, ਬਾਹਰ ਨਹੀਂ ਕੱਢਣਾ।
ਹੈਂ ਹਾਂ, ਨਹੀਂ ਨਹੀਂ, ਚੀਜ਼ ਵਧੀਆ ਬਣੇ ਯਾਰ, ਜਦੋਂ ਬਣਾਉਣੀ ਆ ਚੀਜ਼ ਫਿਰ ਬਾਈ ਵਧੀਆ ਹੀ ਬਣੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਪ੍ਰਧਾਨ ਸਾਹਿਬ। ਹਾਂਜੀ ਹਾਂਜੀ।
ਨਹੀਂ, ਬੁੜੀਆਂ ਦਾ ਭਾਈ, ਬੰਦੇ ਤਾਂ ਸਾਰ ਲੈਂਦੇ, ਨਹਾ ਨੂਹ ਲੈਂਦੇ ਉਵੇਂ ਬਸ।
ਆਪਾਂ ਇਹ ਤਾਂ ਕਹਿੰਦੇ ਤੁਸੀਂ ਸਮਾਨ ਲਿਆਇਓ ਯਾਰ, ਕਹਿੰਦਾ ਤੋਲ ਦੂੰ ਤੱਕੜੀ ਤੇ ਗੱਲ ਕਰ। ਮਿਸਤਰੀ ਦੇ ਲੱਗੇ ਹੋਣ ਹੱਥ ਆਪਣੀ ਗੱਡੀ ਦੇ ਭਾਵੇਂ ਉਹ ਲਾਇਆ ਸੀ ਕਿ ਨਟ ਜਾ ਆਪਣਾ, ਹਜੇ ਤਾਂ ਹੀ ਨਹੀਂ ਹਿੱਲਿਆ ਉਹ।